ਪਲਾਸਟਿਕ ਹਟਾਓ, ਜੀਵਨ ਬਚਾਓ। ਪਲਾਸਟਿਕ ਹਟਾਓ, ਜੀਵਨ ਬਚਾਓ। ਪਲਾਸਟਿਕ ਹਟਾਓ, ਜੀਵਨ ਬਚਾਓ। ਪਲਾਸਟਿਕ ਹਟਾਓ, ਜੀਵਨ ਬਚਾਓ। स्वच्छता ही सेवा है। स्वच्छता ही सेवा है।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਦਾ ਕੀ ਪ੍ਰੋਗਰਾਮ ਸੀਗਾ ਜੀ?
ਅੱਜ ਸ਼ਕਤੀ ਮਾਡਲ ਪਬਲਿਕ ਸਕੂਲ ਵਿਖੇ ਕਾਰਪੋਰੇਸ਼ਨ ਤੋਂ ਕੁਝ ਅਧਿਕਾਰੀਗਣ ਆਏ। ਉਹਨਾਂ ਨੇ ਸਾਡੇ ਨਾਲ ਇਹ ਵਿਚਾਰ ਸਾਂਝਾ ਕੀਤਾ ਕਿ ਅਸੀਂ ਆਪਣੇ ਇਲਾਕੇ ਦੇ ਲੋਕਾਂ ਨੂੰ ਜਾਗਰੂਕਤਾ ਦੇ ਸੰਬੰਧ ਦੇ ਵਿੱਚ, ਸਵੱਛਤਾ ਦੇ ਸੰਬੰਧ ਦੇ ਵਿੱਚ ਜਾਗਰੂਕ ਕਰ ਸਕੀਏ। ਤੋ ਅੱਜ ਅਸੀਂ ਕੁਝ ਬੱਚਿਆਂ ਨੂੰ ਨਾਲ ਲੈ ਕੇ ਆਪਣੇ ਇਲਾਕੇ ਦੇ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਨਿਕਲੇ ਹਾਂ, ਜਿਸ ਦੇ ਵਿੱਚ ਬੱਚੇ ਬੜੇ ਹੁੰਮ ਹੁਮਾ ਕੇ ਲੋਕਾਂ ਨੂੰ ਦੱਸ ਰਹੇ ਹਨ ਕਿ ਪਲਾਸਟਿਕ ਦਾ ਪ੍ਰਯੋਗ ਨਹੀਂ ਕਰਨਾ ਚਾਹੀਦਾ ਔਰ ਇਸ ਦੇ ਨਾਲ ਹੀ ਨਾਲ ਸਵੱਛਤਾ ਅਭਿਆਨ ਦੇ ਤਹਿਤ ਅਸੀਂ ਲੋਕਾਂ ਨੂੰ ਦੱਸ ਰਹੇ ਹਾਂ ਕਿ ਆਪਣਾ ਆਲਾ ਦੁਆਲਾ, ਆਪਣੇ ਸਾਰੇ ਇਲਾਕੇ ਨੂੰ ਅਸੀਂ ਸਾਰੇ ਮਿਲ ਕੇ ਸਾਫ਼ ਰੱਖੀਏ, ਕਾਰਪੋਰੇਸ਼ਨ ਦੀ ਮਦਦ ਕਰੀਏ, ਤਾਂ ਕਿ ਸਾਡਾ ਦੇਸ਼ ਜਿਹੜਾ ਹੋਰ ਤਰੱਕੀ ਕਰ ਸਕੇ।
ਸਰ, ਜਿਵੇਂ ਸਾਡੇ ਪ੍ਰੋਗਰਾਮ ਚੱਲ ਰਹੇ ਆ 14 ਤਰੀਕ ਤੋਂ 2 ਅਕਤੂਬਰ ਤੱਕ, ਸਵੱਛਤਾ ਹੀ ਸੇਵਾ ਹੈ, ਇਹਦੇ ਤਹਿਤ ਅਸੀਂ ਅੱਜ ਸ਼ਕਤੀ ਮਾਡਲ ਸਕੂਲ ਸ਼ਰਮਾ ਕਲੋਨੀ ਦੇ ਵਿੱਚ ਅਸੀਂ ਇੱਕ ਸਕੂਲ ਦੇ ਬੱਚਿਆਂ ਨੂੰ ਨਾਲ ਲੈ ਕੇ ਇੱਕ ਰੈਲੀ ਦਾ ਆਯੋਜਨ ਕੀਤਾ ਹੈ, ਜਿਹਦੇ ਵਿੱਚ ਬੱਚਿਆਂ ਨੇ ਲੋਕਾਂ ਨੂੰ, ਆਮ ਨਾਗਰਿਕਾਂ ਨੂੰ ਇਹ ਜਾਗਰੂਕ ਕੀਤਾ ਹੈ ਕਿ ਪਲਾਸਟਿਕ ਦੀ ਘੱਟ ਤੋਂ ਘੱਟ ਵਰਤੋਂ ਕੀਤੀ ਜਾਵੇ। ਪਲਾਸਟਿਕ ਹੋ ਸਕਦਾ, ਪਲਾਸਟਿਕ ਹੀ ਅਸਲ 'ਚ ਜ਼ਿਆਦਾ ਗੰਦਗੀ ਦਾ ਕਾਰਨ ਬਣਦਾ ਹੈ। ਤੇ ਜਿਹੜਾ ਬੱਚਿਆਂ ਨੇ ਆਮ ਨਾਗਰਿਕਾਂ ਨੂੰ ਜਾਗਰੂਕ ਕੀਤਾ ਰੈਲੀ ਰਾਹੀਂ।
ਬਿਲਕੁਲ ਜੀ। ਕਹਿਣਾ ਚਾਹੋਗੇ ਅੱਜ ਦੇ ਇਸ ਪ੍ਰੋਗਰਾਮ 'ਚ?
ਚਾਹਾਂਗੀ ਕਿ ਅਸੀਂ ਬੱਚਿਆਂ ਦੇ ਥਰੂ ਸਭ ਨੂੰ ਜਾਗਰੂਕ ਕਰ ਰਹੇ ਹਾਂ ਕਿ ਸਾਨੂੰ ਪਲਾਸਟਿਕ ਦਾ ਪ੍ਰਯੋਗ ਨਹੀਂ ਕਰਨਾ ਚਾਹੀਦਾ। ਇਸ ਦੇ ਨਾਲ ਸਾਡਾ ਵਾਤਾਵਰਨ ਦੂਸ਼ਿਤ ਹੁੰਦਾ ਹੈ ਤੇ ਇਸ ਨੂੰ ਰੋਕ ਕੇ ਅਸੀਂ ਹਰਿਆਵਲ ਵੱਲ ਧਿਆਨ ਦੇਵਾਂਗੇ ਅਤੇ ਪਲਾਸਟਿਕ ਦੇ ਪ੍ਰਯੋਗ ਨੂੰ ਰੋਕਾਂਗੇ।
ਜੀ।
ਹਾਂਜੀ, ਨਮਸਕਾਰ ਜੀ। ਮੇਰਾ ਨਾਮ ਰਾਜੇਸ਼ ਕੌਂਡਲ, ਪ੍ਰਿੰਸੀਪਲ, ਸ਼ਕਤੀ ਮਾਡਲ ਪਬਲਿਕ ਸਕੂਲ, ਸ਼ਰਮਾ ਕਾਲੋਨੀ ਤੋਂ।
ਅੱਜ ਦਾ ਸਰ ਜਿਹੜਾ ਤੁਸੀਂ ਇਵੈਂਟ ਕੀਤਾ, ਉਹਦੇ ਸੰਬੰਧੀ ਕੀ ਕਹਿਣਾ ਚਾਹੋਗੇ?
ਇਹ ਕਾਰਪੋਰੇਸ਼ਨ ਦੇ ਵੱਲੋਂ ਇੱਕ ਕਾਰਜਕ੍ਰਮ ਚਲਾਇਆ ਜਾ ਰਿਹਾ, ਸਵੱਛਤਾ ਹੀ ਸੇਵਾ। ਇਹ ਅਭਿਆਨ ਦੇ ਤਹਿਤ ਸਾਡੇ ਕੋਲ ਸਕੂਲ ਦੇ ਵਿੱਚ ਮੈਡਮ ਆਏ ਸੀ ਔਰ ਉਹਨਾਂ ਨੇ ਸਾਨੂੰ ਕਿਹਾ ਕਿ ਆਪਣੇ ਸਕੂਲ ਦੇ ਬੱਚਿਆਂ ਦੇ ਵੱਲੋਂ ਇੱਕ ਰੈਲੀ ਜਿਹੜੀ ਆ ਉਹ ਨਿਕਾਲੋ। ਔਰ ਉਸੇ ਨੂੰ ਲੈ ਕੇ, ਕਿਉਂਕਿ ਕਾਰਪੋਰੇਸ਼ਨ ਹੋਵੇ ਜਾਂ ਕੋਈ ਵੀ ਸਰਕਾਰੀ ਡਿਪਾਰਟਮੈਂਟ ਕੋਈ ਵੀ ਹੋਵੇ, ਅਸੀਂ ਸਕੂਲ ਵੱਲੋਂ ਅਸੀਂ ਸਰਕਾਰ ਦੇ ਨਾਲ ਸਹਿਯੋਗ ਕਰ ਸਕੀਏ, ਐਸਾ ਆਪਣਾ ਫਰਜ਼ ਸਮਝਦੇ ਹਾਂ। ਤੋ ਇਸ ਗੱਲ ਨੂੰ ਲੈ ਕੇ ਮੈਡਮ ਨੂੰ ਅਸੀਂ ਆਸ਼ਵਾਸਨ ਦਿੱਤਾ ਕਿ ਠੀਕ ਹੈ, ਕੋਈ ਗੱਲ ਨਹੀਂ, ਤੁਸੀਂ ਆਓ ਮੰਡੇ ਨੂੰ ਔਰ ਮੰਡੇ ਨੂੰ ਆ ਕੇ ਅਸੀਂ ਇਹ ਰੈਲੀ ਨੂੰ ਨਿਕਾਲਾਂਗੇ। ਔਰ ਅੱਜ ਅਸੀਂ ਆਪਣੇ ਸਕੂਲ ਦੇ ਬੱਚਿਆਂ ਦੇ ਨਾਲ ਸਵੱਛਤਾ ਹੀ ਸੇਵਾ ਇਸ ਅਭਿਆਨ ਦੇ ਤਹਿਤ ਅੱਜ ਇਹ ਕਾਰਜਕ੍ਰਮ ਦੇ ਵਿੱਚ ਰੈਲੀ ਜਿਹੜੀ ਹੈ ਸਕੂਲ ਵੱਲੋਂ ਕਾਫੀ ਦੂਰ ਤੱਕ ਨਿਕਾਲ ਕੇ ਆਏ ਹਾਂ, ਜਿਸ ਦੇ ਨਾਲ ਕਿ ਲੋਕਾਂ ਦੇ ਵਿੱਚ ਅਵੇਅਰਨੈਸ ਆਵੇ ਕਿ ਕਿਵੇਂ ਅਸੀਂ ਕਾਰਪੋਰੇਸ਼ਨ ਦਾ ਸਾਥ ਦੇਣਾ, ਇਹ ਕਚਰਾ ਜਿਹੜਾ ਗਿੱਲਾ ਕਚਰਾ ਜਾਂ ਸੁੱਕਾ ਕਚਰਾ, ਇਸ ਨੂੰ ਅਲੱਗ-ਅਲੱਗ ਕਰਨਾ, ਹਰਾ ਕਚਰਾ ਅਲੱਗ ਕਰਨਾ, ਇਹ ਸਾਰਾ ਸਿਸਟਮ ਲੋਕਾਂ ਤੱਕ ਜਾਗਰੂਕਤਾ ਪਹੁੰਚ ਹੋ ਸਕੇ, ਇਸੇ ਗੱਲ ਨੂੰ ਲੈ ਕੇ ਇਹ ਰੈਲੀ ਦਾ ਮੁੱਖ ਅੱਜ ਦਾ ਏਜੰਡਾ ਜਿਹੜਾ ਇਹ ਇਹੋ ਹੀ ਸੀਗਾ। ਔਰ ਇਸ ਗੱਲ ਦੇ ਬਾਰੇ ਸਾਡੇ ਸਕੂਲ ਦੇ ਬੱਚਿਆਂ ਵੱਲੋਂ ਅਸੀਂ ਲੋਕਾਂ ਨੂੰ ਜਾਗਰੂਕ ਕਰਨ ਦਾ ਜਿਹੜਾ ਉਹ ਕੰਮ ਕੀਤਾ, ਜਿਸ ਦੇ ਵਾਸਤੇ ਅਸੀਂ ਭਵਿੱਖ ਦੇ ਵਿੱਚ ਵੀ ਕਾਰਪੋਰੇਸ਼ਨ ਦੇ ਹਰ ਇੱਕ ਕੰਮ ਦੇ ਵਿੱਚ ਨਾਲ ਸਹਿਯੋਗ ਕਰਨ ਦੇ ਵਾਸਤੇ ਵਚਨਬੱਧ ਹੈਗੇ ਆ ਔਰ ਜ਼ਰੂਰ ਅਸੀਂ ਆਪਣਾ ਫਰਜ਼ ਸਮਝਦੇ ਹੋਏ ਜ਼ਰੂਰ ਕਰਾਂਗੇ।
ਬਿਲਕੁਲ ਜੀ, ਜਿਸ ਤਰ੍ਹਾਂ ਤੁਸੀਂ ਅੱਜ ਰੈਲੀ ਕੱਢੀ ਆ, ਰੈਲੀ ਕੱਢ ਕੇ ਲੋਕਾਂ ਨੂੰ ਤੁਸੀਂ ਜਾਗਰਤ ਕੀਤਾ ਆ, ਤੁਸੀਂ ਅੱਜ ਦੇ ਇਸ ਦਿਨ ਉੱਤੇ ਵਿਸ਼ੇਸ਼ ਤੌਰ ਦੇ ਉੱਤੇ ਤੁਸੀਂ ਅੰਮ੍ਰਿਤਸਰ ਦੇ ਜਿਹੜੇ ਨਿਵਾਸੀ ਨੇ, ਜਿਹੜੇ ਗਿੱਲਾ ਸੁੱਕਾ ਕੂੜਾ ਜਿਹੜਾ ਆ ਉਹ ਇਕੱਠਾ ਕਰ ਰਹੇ ਆ, ਉਹ ਡੰਪ ਜਿਹੜਾ ਵੱਧ ਰਿਹਾ, ਡੰਪ ਨੂੰ ਘਟਾਉਣ ਵਾਸਤੇ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਅੰਮ੍ਰਿਤਸਰ ਸ਼ਹਿਰ ਦੇ ਵਾਸੀਆਂ ਨੂੰ?
ਜੀ। ਮੈਂ ਅੰਮ੍ਰਿਤਸਰ ਸ਼ਹਿਰ ਦੇ ਨਿਵਾਸੀਆਂ ਨੂੰ ਸਿਰਫ ਇਹੋ ਹੀ ਮੈਸੇਜ ਇੱਕ ਦੇਣਾ ਚਾਹੁੰਦਾ ਕਿ ਕੱਲੀ ਕਾਰਪੋਰੇਸ਼ਨ ਹੀ ਕੂੜੇ ਨੂੰ ਨਹੀਂ ਕਰ ਸਕਦੀ, ਸਮੇਟ ਸਕਦੀ, ਜਦੋਂ ਤੱਕ ਲੋਕ ਆਪਣਾ ਫਰਜ਼ ਸਮਝਦੇ ਹੋਏ ਉਹਦਾ ਸਹਿਯੋਗ ਨਹੀਂ ਕਰਨਗੇ। ਜਦੋਂ ਤੱਕ ਲੋਕ ਕੋਈ ਵੀ ਸਾਡੇ ਮਤਲਬ ਦਿੱਕਤ ਆਉਂਦੀ ਹੈ, ਕੋਈ ਵੀ ਪਿੱਛੇ ਆਪਣਾ ਕਰੋਨਾ ਕਾਲ ਆਇਆ, ਉਸ ਦੇ ਵਿੱਚ ਜਦੋਂ ਲੋਕਾਂ ਨੇ ਕਮਰ ਕੱਸ ਲਈ ਤੇ ਆਪਣੇ ਆਪ ਸਾਰਾ ਸਿਸਟਮ ਠੀਕ ਹੋ ਗਿਆ। ਤੋ ਇਸੇ ਤਰ੍ਹਾਂ ਹੀ ਕਚਰੇ ਦੇ ਡੰਪ ਜਿਹੜੇ ਬਣ ਰਹੇ ਨੇ, ਵੱਡੇ ਵੱਡੇ ਢੇਰ ਲੱਗ ਰਹੇ ਨੇ ਕੂੜੇ ਦੇ, ਇਸ ਨੂੰ ਅਗਰ ਅਸੀਂ ਕਹੀਏ ਕਿ ਕੱਲੀ ਕਾਰਪੋਰੇਸ਼ਨ ਹੀ ਸਮੇਟੇ ਤੇ ਉਹ ਨਹੀਂ ਹੋ ਸਕਦਾ, ਜਦੋਂ ਤੱਕ ਆਮ ਲੋਕਾਂ ਨੇ ਇਸ ਦੇ ਵਿੱਚ ਆਪਣਾ ਸਹਿਯੋਗ ਨਹੀਂ ਕਰਨਾ। ਔਰ ਸਾਨੂੰ ਸਾਰਿਆਂ ਨੂੰ ਇਸ ਗੱਲ ਦੇ ਵਾਸਤੇ ਸਹਿਯੋਗ ਜ਼ਰੂਰ ਕਰਨਾ ਚਾਹੀਦਾ ਕਿ ਜੇਕਰ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਅਗਰ ਅਸੀਂ ਚੱਲੀਏ ਤਾਂ ਇਹ ਕਚਰੇ ਦੇ ਢੇਰ ਜਿਹੜੇ ਆ ਸਮਾਪਤ ਹੋ ਸਕਦੇ ਆ, ਖਤਮ ਹੋ ਸਕਦੇ ਆ, ਕੋਈ ਵੱਡੀ ਗੱਲ ਨਹੀਂ ਹੈ। ਔਰ ਇਸ ਦੇ ਵਾਸਤੇ ਸਾਨੂੰ ਸਾਰਿਆਂ ਨੂੰ ਸਹਿਯੋਗ ਕਰਨਾ ਚਾਹੀਦਾ।
ਬਿਲਕੁਲ, ਬਹੁਤ ਬਹੁਤ ਧੰਨਵਾਦ।
ਧੰਨਵਾਦ।